ਸਾਹਿਬ ਲੋਕ ਸਭਾ ਦਾ ਖਿੱਤਾ ਆ। ਅੱਜ ਤੱਕ ਇਸ ਲੋਕ ਸਭਾ 'ਚੋਂ, ਇਸ ਇਲਾਕੇ 'ਚੋਂ ਕੋਈ ਉਮੀਦਵਾਰ ਨਹੀਂ ਜਿੱਤਿਆ। ਦੋ ਹਜ਼ਾਰ ਨੌਂ ਵਿੱਚ ਕਾਂਗਰਸ ਨੇ ਲੁਧਿਆਣੇ ਤੋਂ ਲਿਆ ਕੇ ਮਨੀਸ਼ ਤਿਵਾੜੀ ਜਿਤਾਇਆ। ਪੰਜਾਂ ਸਾਲਾਂ ਦਾ ਪੱਚੀ ਕਰੋੜ ਰੁਪਈਆ ਮਨੀਸ਼ ਤਿਵਾੜੀ ਨੇ ਲੁਧਿਆਣੇ ਖਰਚ ਦਿੱਤਾ। ਦੋ ਹਜ਼ਾਰ ਨੌਂ ਵਿੱਚ ਰਵਨੀਤ ਬਿੱਟੂ ਜਿੱਤਿਆ ਕਾਂਗਰਸ ਦਾ, ਪੱਚੀ ਕਰੋੜ ਰੁਪਈਆ ਲੁਧਿਆਣੇ ਲਾਤਾ। ਦੋ ਹਜ਼ਾਰ ਚੌਦਾਂ ਵਿੱਚ ਚੰਦੂ ਮਾਜਰਾ ਸਾਹਿਬ ਜਿੱਤੇ, ਪੱਚੀ ਕਰੋੜ ਰੁਪਈਆ ਪਟਿਆਲੇ, ਸਨੌਰ ਤੇ ਘਨੌਰ ਲਾਤਾ। ਦੋ ਹਜ਼ਾਰ ਉੱਨੀ ਵਿੱਚ ਕਾਂਗਰਸ ਦਾ ਰਵਨੀਤ ਕਾਂਗਰਸ ਦਾ ਮਨੀਸ਼ ਤਿਵਾੜੀ ਜਿੱਤਿਆ, ਪੱਚੀ ਕਰੋੜ ਚੰਡੀਗੜ੍ਹ ਦੀ ਸੁਖਨਾ ਝੀਲ ਤੇ ਲਾਤਾ। ਅੱਜ ਵੀ ਜਿਹੜੇ ਉਮੀਦਵਾਰ ਦਿੱਤੇ ਆ, ਕਾਂਗਰਸ ਨੇ ਸੰਗਰੂਰ ਤੋਂ ਲਿਆ ਕੇ ਸੰਗਰਾ ਦਿੱਤਾ। ਆਮ ਆਦਮੀ ਪਾਰਟੀ ਨੇ ਮਾਲਵਿੰਦਰ ਮੱਧ ਪ੍ਰਦੇਸ਼ ਤੋਂ ਲਿਆ ਕੇ ਦਿੱਤਾ। ਅਕਾਲੀ ਦਲ ਨੇ ਪ੍ਰੇਮ ਸਿੰਘ ਚੰਦੂ ਮਾਜਰਾ ਪਟਿਆਲੇ ਲਿਆ ਕੇ ਦਿੱਤਾ। ਸੌ ਕਰੋੜ ਦਾ ਘਾਟਾ ਪਿਆ ਲੋਕ ਸਭਾ ਦੇ ਹਲਕੇ ਨੂੰ, ਸੌ ਕਰੋੜ ਦਾ ਡਾਕਾ ਪਿਆ ਲੋਕ ਸਭਾ ਦੇ ਹਲਕੇ ਨੂੰ। ਇਹ ਲੋਕ ਐਮਪੀ ਨਹੀਂ ਬਣੇ, ਲੋਕ ਸਭਾ ਅਨੰਦਪੁਰ ਲਈ ਪ੍ਰੇਮ ਚੋਪੜੇ ਬਣ ਗਏ ਤੇ ਡਾਕਾ ਮਾਰ ਕੇ ਚਲੇ ਗਏ। ਅੱਜ ਇਸ ਡਾਕੇ ਨੂੰ ਰੋਕਣ ਲਈ ਬਹੁਜਨ ਸਮਾਜ ਪਾਰਟੀ ਦਾ ਬਤੌਰ ਉਮੀਦਵਾਰ ਤੁਹਾਡੇ ਚਰਨਾਂ ਵਿੱਚ ਆਇਆ, ਇਸ ਡਾਕੇ ਨੂੰ ਰੋਕਣ ਆਇਆ। ਆ ਸੜਕਾਂ ਹੁਸ਼ਿਆਰਪੁਰ ਤੋਂ ਲੈ ਕੇ ਬਲਾਚੌਰ ਤੱਕ, ਓਏ ਮਾਹਿਲਪੁਰ ਸੈਲੇ ਵਾਲੇ ਨੇ ਕਿਹੜੇ ਰੱਬ ਦੇ ਮਾਂਹ ਮਾਰੇ ਸੀ? ਆਲੇ ਦੁਆਲੇ ਦੀਆਂ ਸੜਕਾਂ ਦਸਾਂ ਦਸਾਂ ਸਾਲਾਂ ਤੋਂ ਚਾਰ ਮਾਰ ਗਈ ਆ। ਉਹ ਤੁਹਾਡੇ ਵਾਲੀ ਸੜਕ ਬਾਈਪਾਸ ਪਾ ਕੇ ਕੱਢ ਦਿੰਦੇ, ਬਾਈਪਾਸ ਵੀ ਇਹਨਾਂ ਤੋਂ ਪੈ ਕੇ ਇਹ ਸੜਕਾਂ ਨਿਕਲੀਆਂ ਨਹੀਂ। ਗੁਰੂ ਰਵਿਦਾਸ ਦੇ ਦਰ ਨੂੰ ਖੁਰਾਲਗੜ੍ਹ ਸੜਕ ਜਾਂਦੀ ਆ, ਅੱਜ ਵੀ ਚੌੜੀ ਨਹੀਂ ਬਣੀ। ਦਸ਼ਮੇਸ਼ ਪਿਤਾ ਦੇ ਦਰ ਨੂੰ ਸੜਕ ਜਾਂਦੀ ਆ, ਲੋਕ ਆਪ ਗੋਡੇ ਗਿੱਟਿਆਂ ਤੱਕ ਪਜਾਮੇ ਟੰਗ ਕੇ ਸੰਗਤਾਂ ਤੇ ਮਹਾਂਪੁਰਸ਼ ਕਾਰ ਸੇਵਾ ਕਰ ਰਹੇ ਆ। ਇਹਨਾਂ ਚਾਰ ਜ਼ਿਲ੍ਹਿਆਂ 'ਚ ਨਵਾਂ ਸ਼ਹਿਰ, ਮੋਹਾਲੀ, ਰੋਪੜ ਤੇ ਹੁਸ਼ਿਆਰਪੁਰ ਇੱਕ ਵੀ ਮੈਡੀਕਲ ਕਾਲਜ ਨਹੀਂ ਹੈਗਾ। ਉਹ ਅਸੀਂ ਕਿਹੜੇ ਰੱਬ ਦੇ ਮਾਂਹ ਮਾਰੇ ਆ ਕਿ ਸਾਡੇ ਇਲਾਜ ਕਰਾਉਣ ਲਈ ਬਿਮਾਰਾਂ ਠਮਾਰਾਂ ਨੂੰ ਕਦੇ ਮੈਡੀਕਲ ਕਾਲਜ ਪੀਜੀਆਈ, ਕਦੇ ਮੈਡੀਕਲ ਕਾਲਜ ਸੀਐਮਸੀ, ਡੀਐਮਸੀ ਜਾਣਾ ਪੈਂਦਾ। ਤੁਹਾਡੀ ਆਵਾਜ਼, ਤੁਹਾਡੇ ਇਲਾਕੇ ਦੀ ਆਵਾਜ਼, ਭੈਣ ਕੁਮਾਰੀ ਮਾਇਆਵਤੀ ਜੀ ਨੇ ਆਸ਼ੀਰਵਾਦ ਦਿੱਤਾ। ਆ ਬਲਾਚੌਰ ਪਿੰਡ ਦੇ ਗੜੀ ਗੜੀ ਬਲਾਚੌਰ ਦੇ ਕੋਲ ਪੈਂਦੀ ਆ ਤੁਹਾਡੇ ਇਲਾਕੇ ਦਾ। ਕਾਂਗਰਸ ਨੂੰ ਜੇ ਤੁਸੀਂ ਵੋਟ ਪਾਈ ਤਾਂ ਸੰਗਰੂਰ ਡਿੱਗਣੀ ਆ, ਜੇ ਝਾੜੂ ਨੂੰ ਵੋਟ ਪਾਈ ਤਾਂ ਮੱਧ ਪ੍ਰਦੇਸ਼ ਡਿੱਗਣੀ ਆ। ਜੇ ਤੁਸੀਂ ਵੋਟ ਤੱਕੜੀ ਨੂੰ ਪਾਈ, ਪਟਿਆਲੇ, ਸਨੌਰ ਤੇ ਘਨੌਰ ਡਿੱਗਣੀ ਆ। ਜੇ ਤੁਸੀਂ ਹਾਥੀ ਨੂੰ ਵੋਟ ਪਾਉਂਦੇ, ਤੁਹਾਡੇ ਹਲਕੇ 'ਚ ਡਿੱਗਣੀ ਆ। ਤੁਹਾਡੇ ਹਲਕੇ ਦਾ ਵਿਕਾਸ ਕਰਾਵਾਂਗੇ, ਧੀ ਪੁੱਤ ਬਣ ਕੇ ਕਰਾਵਾਂਗੇ, ਤੁਹਾਡੇ ਬੱਚੇ ਬਣ ਕੇ ਕਰਾਵਾਂਗੇ। ਆਸ਼ੀਰਵਾਦ ਦਿਓ। ਮੈਂ ਆਸ਼ੀਰਵਾਦ ਲੈਣ ਲਈ ਤੁਹਾਡੇ ਮਾਹਿਲਪੁਰ ਸ਼ਹਿਰ ਦੇ ਵਿੱਚ ਖੜਾ ਹੋਇਆ। ਧੰਨਵਾਦ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭੀਮ।
ਚਲੋ ਜੀ, ਚਲੋ ਚਲੋ।
ਧੰਨਵਾਦ ਜੀ।
ਸਾਰੇ ਸਾਥੀਆਂ ਦਾ ਧੰਨਵਾਦ। ਗੱਡੀ ਅੱਗੇ ਕਰੋ ਬਈ।